ਸੀਐਮ ਇੱਕ ਮਿੰਟ ਯਾਰ ਅਗਰ ਅਗਰ ਆਜ ਹਿੰਮਤ ਹੈ ਸੀਐਮ ਦੀ ਤਾਂ ਬਾਹਰ ਨਿਕਲੇ ਹਾਂ

ਦੇਖੋ ਜੋ ਮਿੱਟੂ ਬਾਈ ਬਾਹਰ ਆਈ ਆ ਪਾਣੀ ਲਈ ਲੁਧਿਆਣਾ ਜੋ ਸੀਐਮ ਕੁਰਸੀ ਰੱਖ ਕੇ ਬਹਿੰਦਾ ਸੀ ਨਾ ਵੀ ਮੈਂ ਆ ਮੇਰੀ ਕੁਰਸੀ ਪਈ ਆ ਮੇਰੀ ਕੁਰਸੀ ਪਈ ਆ ਤੇ ਇੱਥੇ ਹਲਾਉਂਦਾ ਯਾਰ ਅਪਰੇਸ਼ਨ ਲੀਡਰ ਆਉਂਦਾ ਨਹੀਂ ਗੱਲ ਨਹੀਂ ਕਰਦਾ ਅੱਜ ਉਹ ਕੁਰਸੀਆਂ ਵੀ ਪਈਆਂ ਖਾਲੀ ਤੇ ਮੈਂ ਖੜਾ ਅਜ ਸੀਐਮ ਭੱਜਿਆ ਆ ਰਿਹਾ ਆਪਣਾ ਜਵਾਬ ਦੇਣ ਸੀਐਮ ਫਰਾਰ ਆਪਣੀ ਕੋਠੀ ਜੰਦਰ ਵੜ ਕੇ ਮੈਂ 15 ਦਿਨ ਦਾ ਟਾਈਮ ਮੰਗ ਰਿਹਾ ਵੀ ਆਓ ਬਾਹਰ ਆਓ ਤੇ ਅੱਜ ਹੀ ਮਿਨਿਸਟਰ ਗੱਲ ਕਰਨ ਨੂੰ ਭੱਜਿਆ ਮੈਂ ਸਿਰਫ ਇਨਕੁਆਰੀ ਮੰਗਣ ਆਇਆ ਮੇਰੇ ਪਾਰਟੀ ਦੇ ਬੰਦਿਆਂ ਦੇ ਜਿਹੜੇ ਪਰਚੇ ਦਰਜ ਕੀਤੇ ਆ ਐਫਆਈਆਰ ਦਰਜ ਕੀਤੀਆਂ ਐ ਮੈਂ ਸਿਰਫ ਉਹਦੇ ਉੱਤੇ ਇਨਕੁਆਰੀ ਮਾਰਕਰ ਨੂੰ ਆਇਆ ਇਹੀ ਟੀਮ ਮਿਨਿਸਟਰ ਕਹਿੰਦੇ ਸੀ ਵੀ ਆਮ ਆਦਮੀ ਖੁੱਲੇ ਦਰਵਾਜ਼ੇ ਅੱਜ ਦਰਵਾਜ਼ੇ ਬੰਦ ਕਿਉਂ ਨੇ ਵੀ ਇੱਕ ਇੱਕ ਮਿਨਿਸਟਰ ਤੋਂ ਡਰ ਹੋ ਗਿਆ ਉਹਦੇ ਨਾਲ ਗੱਲ ਕਰਨੋਂ ਡਰ ਹੋ ਗਿਆ ਕਿ ਮੈਂ ਲਗਾਤਾਰ ਈਮੇਲ ਕਰ ਰਹੇ ਹਾਂ ਮੈਂ মিডিਆ ਰਾਹੀਂ ਟਾਈਮ ਮੰਗ ਰਹੇ ਹਾਂ ਤੇ ਅੱਜ ਕੋਈ ਨੀਚੇ ਕਰਿਆ ਜੀ ਪਿੱਛੇ ਧੱਕਾ ਨਹੀਂ ਸੀ ਪਾਈ ਜੀ ਲਾਈਟ ਆ ਰਹੀ ਆ ਬੰਦ ਧੱਕਾ ਦਿਓ ਮੈਂ ਰਮਨ ਥੋੜਾ ਪਿਛੇ ਲਿਆ ਗਿਆ ਮੈਂ ਧੱਕਾ ਦਿੱਤਾ ਹੋਇਆ ਪਿੱਛੇ ਨਹੀਂ ਇਹ ਪਿੱਛੇ ਆ ਜਾਓ ਪਿੱਛੇ ਹਲੀ ਅਮਿਤ ਚਾਹ ਪਿੱਛੋ ਪਿੱਛੋ ਛੱਡ ਛੱਡ ਤੇ ਮਿਊਟ ਅੱਜ ਜਿਹੜੀ ਪੁਲਿਸ ਉਹਨੂੰ ਉਹ ਗੇ ਕਰ ਰਹੇ ਆ ਇਹੀ ਪੁਲਿਸ ਨੇ ਜਿਹੜੇ ਇਹ ਝੂਠੇ ਇੱਕ ਐਸ.ਸੀ. ਆ ਭਾਈ ਭਾਈ ਕੈਮਰਾ ਉੱਪਰ ਕਰ ਲੈ ਸਾਡੇ ਮੇਰੇ ਬਹੁਤ ਹੀ ਕਰੀਬੀ ਪਟਿਆਲੇ ਦਾ ਉਹਦੇ 8 ਤਰੀਕ ਨੂੰ ਹਾਰ ਹੋਈ ਆ ਦਿੱਲੀ 8 ਤਰੀਕ ਨੂੰ ਹਾਰ ਹੋਈ ਆ ਆਮ ਆਦਮੀ ਦੇ 10 ਤਰੀਕ ਨੂੰ ਇਹ ਭਗਵੰਤ ਸਿੰਘ ਆ ਕੇ ਐਫ ਆਈ ਆਰਾ ਦਰਜ ਕਰਦੇ ਆ ਸਾਰੇ ਪੰਜਾਬੀ ਤੇ ਸਿੱਖ ਆ ਜਿਹੜੇ ਉਹਨਾਂ ਨੇ ਵੋਟ ਬੀ ਜੀ ਪੀ ਨੂੰ ਪਾਈ ਬੀ ਜੀ ਪੀ ਜਿੱਤ ਹੋਈ ਉਸ ਘਬਰਾਹਟ ਤੋਂ ਇਹ ਐਫ ਆਈ ਆਰਾ ਦਾ ਦਰਜ ਮੈਂ ਤੁਹਾਨੂੰ ਦਊਗਾ ਇੱਕ ਟੈਲੀਫੋਨ ਆਉਂਦਾ ਕਿਸੇ ਦਾ ਉਹਨੂੰ ਕਹਿੰਦੇ ਜੀ ਕਿਸੇ ਦਾ ਟੈਲੀਫੋਨ ਆਇਆ ਤਰੀ ਸਾਹਿਬ ਨੂੰ ਕਿਸੇ ਮਤਲਬ ਕਿਸੇ ਦਾ ਉਹਨਾਂ ਨੇ ਨਹੀਂ ਕੀਤਾ ਉਹਨਾਂ ਦਾ ਫੋਨ ਆਇਆ ਉਹਨਾਂ ਨੂੰ ਅਖੇ ਜਦੋਂ ਉਹਨਾਂ ਨੇ ਕਿਹਾ ਫੋਨ ਚੱਕਿਆ ਉਹ ਕਹਿਣ ਲੱਗੇ ਐਸਸੀ ਬੋਲ ਰਹੇ ਆ ਕੀ ਪਤਾ ਫੋਨ ਤੇ ਕੌਣ ਕਿਹਦਾ ਫੋਨ ਆਇਆ ਕੋਈ ਐਸਸੀ ਆ ਜਾਂ ਜਰਨਲ ਆ ਜਾਂ ਕੋਈ OBC ਆ ਉਤੇ ਇੱਕ ਕਾਰੋਬਾਰੀ ਯਾਰ ਜੀਬ ਰਾਜਾ ਅੱਜ ਉਹਨਾਂ ਨੂੰ ਜੇਲ ਚਲੇ ਗਏ ਆਪਣੀ ਜੁਡੀਸ਼ਰੀ ਦੀ ਪਹਿਲਾਂ ਦੱਸੋ ਕਿਹੜੇ ਪੈਸੇ ਰਿਕਵਰ ਹੋਏ ਨੇ ਉਹ ਤੋਂ ਜਿਹੜੇ ਨੇ 30 ਲੱਖ ਰੁਪਏ ਮੰਗਿਆ ਪਤਾ ਨਹੀਂ ਕਿਹੜੇ ਕਿਹੜੇ ਬਾਹਰਲੇ ਫੋਨ ਇਸ ਤਰੀਕੇ ਦੇ ਪੁਲਿਸ ਵੀ ਬਣਾਤੀ ਆ ਚੁਟਕਲਿਆਂ ਵਾਲੀ ਪੀਸ ਬਣਾਤੀ ਆ ਜੀ ਤੁਸੀਂ 22 ਚਮਕੀਆਂ ਦੇ ਬੰਬ 10 ਬੰਬ ਚਮਕੀਆਂ ਦੇ ਵੱਜੇ ਨੇ ਕਿ ਬੀਜਪੀ ਨੂੰ ਗੁਰਪ੍ਰੀਤ ਸਿੰਘ ਲਵ ਨੇ ਯਾਰ ਨਹੀਂ ਰੋਕ ਸਕੋਗੇ ਇਹੀ ਕੇਜਰੀਵਾਲ ਥੋੜਾ ਭਲੇਖਾ ਕਰਦਾ ਸੀ ਦਿੱਲੀ ਚ ਵੀ ਮੈਨੂੰ ਕੋਈ ਹਰਾ ਨਹੀਂ ਸਕਦਾ ਉਹ ਆਪੇ ਵੀ ਹਾਰੇ ਪਰ ਮੇਰਾ ਅਸਲੀ ਮਤ ਇਹ ਦੇ ਮੈਂ ਜਿੱਥੇ ਸਿਆਣ ਕਰਾਇਆ ਸੀ ਵੀ ਜਿਹੜਾ ਲੁਧਿਆਣੇ ਯੂਨੀਵਰਸਿਟੀ ਇਸ ਹਾਲੀਆ ਵਿੱਚ ਹੋਣੀ ਕੁਰਸੀਆਂ ਰੱਖ ਕੇ ਉੱਥੇ ਮਖੌਲ ਕਰਦਾ ਸੀ ਮੇਰੇ ਨਾਲ ਕੋਈ ਡਿਬੇਟ ਨਹੀਂ ਕਰ ਸਕਦਾ ਆਓ ਅੱਜ ਮੈਂ ਆ ਕੇ ਸੀਐਮ ਹਾਊਸ ਦੇ ਮੂਹਰੇ ਖੜਾ ਹਾਂ ਕਿ ਮੈਸਟਰ ਅੰਡ ਸੀਐਮ ਘਰ ਦੇ ਅੰਦਰ ਆ ਮੂਹਰੇ ਆਵੇ ਡਿਬੇਟ ਕਰੇ ਮੈਂ ਤਾਂ ਕਹਿੰਦਾ ਅੰਦਰ ਬੁਲਾਵੇ ਅੰਦਰ ਗੱਲ ਕਰ ਲੇ ਮੈਂ ਲਗਾਤਾਰ 15 ਦਿਨ ਤੋਂ ਇਹ ਚੀਜ਼ਾਂ ਜੜੀਆਂ ਏ ਦਿੱਲੀ ਤੋਂ ਸ਼ੁਰੂ ਹੋਈਆਂ ਸੀ ਤੇ 10 ਤਰੀਕ ਨੂੰ ਆ ਕੇ ਉਹ ਇਹਨਾਂ ਨੇ ਗੁੱਸਾ ਆ ਕੇ ਚੀਫ ਮਿਨਿਸਟਰ ਆਪਣੇ ਇਹ ਅਫਸਰ ਵੀ ਸਮਝ ਲੈ ਜਿਹੜੇ ਅੱਜ ਆਫੀਸਰ ਨੇ ਉਹ ਇਹਨਾਂ ਦੇ ਟੱਟੂ ਬਣੇ ਨੇ ਉਹ ਬਾਅਦ ਚ ਉਹਨਾਂ ਨੇ ਨੌਕਰੀ ਨਹੀਂ ਕਰਨੀ ਕਿੰਨਾ ਤਸ਼ੱਦਦ ਕਰੋਗੇ ਯਾਰ ਆਪ ਤੁਹਾਡੇ ਵੀ ਬੱਚੇ ਨੇ ਤੁਸੀਂ ਇੱਕ ਨਟੰਕੀ ਵਾਲੇ ਸੀਐਮ ਤੇ ਇੱਕ ਨਕਲੀ ਸੀਐਮ ਤੇ ਜਿਹੜਾ ਹੋਸ਼ ਹੀ ਨਹੀਂ ਹੁੰਦਾ ਚੀਫ ਮਿਨਿਸਟਰ ਉਹ ਸ਼ਰਾਬ ਦੇ ਨਸ਼ੇ 'ਚ ਤੁਹਾਨੂੰ ਆਰਡਰ ਕਰਦਾ ਏ ਵੀ ਤੁਸੀਂ ਇਹ ਕੰਮ ਕਰੋ ਤੁਸੀਂ ਇੰਨਾ ਤਾਂ ਦੇਖ ਲਿਆ ਕਰੋ ਵੀ ਜਿਹੜਾ ਆਰਡਰ ਤੁਹਾਨੂੰ ਦੇ ਰਿਆ ਉਹ ਹੋਸ਼ ਵਿੱਚ ਹੈਗਾ ਅੰਮ੍ਰਿਤਜੀ ਚਲੋ ਇਸ ਵੇਲੇ ਵੀ ਮਦ ਹੋਸ਼ ਟੀਐਮ ਪਿਆ ਹੋਣਾ ਜਿਹੜਾ ਬਾਹਰ ਨਹੀਂ ਨਿਕਲ ਸਕਦਾ ਨਹੀਂ ਟੀਐਮ ਮਿਸਟਰ ਆ ਕੇ ਮੇਰੇ ਨਾਲ ਗੱਲ ਕਰੇ ਜੇ ਹਿੰਮਤ ਆ ਪਰ ਅੱਜ ਇਹ ਸਾਬਤ ਹੋ ਗਿਆ ਸੀਐਮ ਸਾਡਾ ਭਗੌੜਾ ਏ ਕਿਸੇ ਨੂੰ ਉਹ ਫੇਸ ਨਹੀਂ ਕਰ ਸਕਦਾ ਕੱਲ ਵੀ ਗਏ ਮੈਂ ਦੇਖ ਰਿਹਾ ਅਸੀਂ ਕਿਤੇ ਜੋ ਪਿੱਛੋਂ ਐਮ.ਐਲ.ਏ ਰੋਲਾ ਪਾ ਰਹੇ ਆ ਵੀ ਸੀ.ਐਮ. ਢੀੜਾ ਕੱਢ ਗਿਆ ਆਪਣੇ ਨਿਜੀ ਐਮ.ਐਲ.ਏ ਜਿਹੜੇ ਉਸ ਏਰੀਆ ਦੇ ਉਹਨਾਂ ਨੂੰ ਨਹੀਂ ਦੱਸਿਆ ਬਸ ਮੈਨੇ ਮਾਈਕ ਚਾਲੀ ਪਰ ਮੈਂ ਹੁਣੇ ਚੱਕ ਲਓ ਹਲਵਾਲੇ ਵਾਲੇ ਆਨ ਕੁਰਸੀ ਰੱਖੋਰੇ ਬਰਾਬਰ ਕਿ ਚੀਫ ਮਿਨਿਸਟਰ ਆਵੇ ਮੇਰੇ ਬਹਿ ਕੇ ਮੇਰੇ ਨਾਲ ਗੱਲ ਕਰੇ ਡਿਬੇਟ ਕਰੇ ਪਰ ਚੀਫ ਮਿਨਿਸਟਰ ਇਸ ਵੇਲੇ ਭੱਜ ਗਿਆ ਇਹ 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 ਪਗੌੜੇ ਨੇ ਪੰਜਾਬ ਦੇ ਹੁਣ ਜੀ ਆਪਕੇ ਤਾਂ ਸਾਥ ਹੀ ਰਹੇ ਨੇ ਲੋਕ ਸਭਾ ਮੇਂ ਪੁਰਾਣੇ ਆਪ ਟਾਈਮ ਲੈ ਕੇ ਮਿਲ ਲੈ ਪੋਲਿਟੀਕਲ ਮੈਂ ਪੁੱਛੂੰ ਅੰਦਰੋਂ ਮੈਂ ਲਗਾਤਾਰ 8 10 ਤਰੀਕ ਤੋਂ ਬਾਅਦ ਮੈਂ ਇਹਨਾਂ ਦੇ ਸੀਐਮ ਹਾਊਸ ਦੇ ਰਿਕਾਰਡ ਚੈੱਕ ਕਰ ਸਕਦੇ ਹੋ ਲਗਾਤਾਰ ਮੈਂ ਇਹਨਾਂ ਦੇ ਟੈਲੀਫੋਨ ਆਪਰੇਟਰਾਂ ਤੋਂ ਕਹਿ ਕੇ ਗੱਲ ਕਰ ਰਹੇ ਹਾਂ ਅੱਜ ਵੀ ਮੈਂ ਆਉਣ ਤੋਂ ਪਹਿਲਾਂ ਗੱਲ ਕੀਤੀ ਵੀ ਮੈਂ ਆ ਰਿਹਾ ਮੈਨੂੰ ਟਾਈਮ ਦੇ ਦਿਓ ਪਰ ਗੱਲ ਕਰੂ ਕਿਵੇਂ ਬੰਦਾ ਜਿਹੜਾ ਬੰਦਾ ਕਮਜ਼ੋਰ ਹੋਵੇ ਜਿਹੜਾ ਬੰਦਾ ਝੂਠਾ ਹੋਵੇ ਉਹ ਕਿਵੇਂ ਗੱਲ ਕਰ ਸਕਦਾ ਮੈਂ ਤਾਂ ਮੈਂ ਤਾਂ ਉੱਥੇ ਵੀ ਪਹੁੰਚਿਆ ਸੀ ਮੈਂ ਤਾਂ ਉੱਥੇ ਵੀ ਪਹੁੰਚਿਆ ਸੀਗਾ ਅਮਰਸਰ ਵੀ ਉੱਥੋਂ ਵੀ ਭੱਜ ਗਿਆ ਉੱਥੋਂ ਹੀ ਭੱਜੇ ਆਪ ਕੋ ਨਹੀਂ ਮਿਲ ਰਹੇ ਆ ਕੀ ਕਰੀਆ ਮੇਰਾ ਕੰਮ ਸਿਰਫ ਇਹ ਦਿਖਾਉਣਾ ਸੀ ਜੇ ਬੰਦਾ ਸੱਚਾ ਹੋਵੇ ਜੇ ਬੰਦਾ ਸੱਚਾ ਹੋਵੇ ਤਾਂ ਮੇਰੇ ਮੂੰਹ ਤੇ ਆ ਕੇ ਗੱਲ ਕਰਦਾ ਮੇਰੇ ਨਾਲ ਆ ਕੇ ਗੱਲ ਕਰ ਸਕਦੇ ਸੀ ਜਦੋਂ ਬੰਦਾ ਝੂਠਾ ਹੁੰਦਾ ਉਹ ਉਹ ਭੱਜਦਾ ਨਹੀਂ ਸੀ ਮੁਨਿਸਟਰ ਕਦੇ ਲੁਕਦਾ ਦੇਖਿਆ ਘਰਾਂ ਚ ਮੂਰਲੇ ਗੇਟ ਤੇ ਗਏ ਉੱਥੇ ਪੁਲਿਸ ਲਵਾਤੀ ਅਸੀਂ ਵੀ ਸੀਐਮ ਹਾਊਸ ਤੇ ਰਹਿੰਦੇ ਰਹਿੰਦੇ ਰਹੇ ਹਾਂ ਮੈਨੂੰ ਪਤਾ ਰਾਹ ਕਿਹੜੇ ਨੇ ਸੀਐਮ ਹਾਊਸ ਦੇ ਮੈਂ ਇਹ ਸੀਐਮ ਹਾਊਸ ਤੇ ਰਹਿੰਦਾ ਨੇ ਸਾਡੀ ਵੇਲੇ ਦਾ ਹੀ ਬਣਿਆ ਹੋਇਆ ਤੇ ਇਸ ਕਰਕੇ ਮੈਨੂੰ ਇਹ ਗੇਟ ਭੁੱਲੇ ਨਹੀਂ ਸੀਐਮ ਹਾਊਸ ਦੇ ਵੀ ਕਦੇ ਸੀਐਮ ਕੇਜਰੀਵਾਲ ਦੀ ਹਾਰ ਇਹ ਵਿਚਾਰੇ ਬੁਰੇ ਲੱਗੇ ਰਹੇ ਮੈਂ ਜਦੋਂ ਪਿੱਛੋਂ ਆ ਕੇ ਅੱਜ ਕੱਲ੍ਹ ਉਹਨਾਂ ਨੇ ਕਲੀਅਰਫਾਈ ਕਰਦੀ ਆ ਕਿ ਅਰਵੰਦ ਕੇਜਰੀਵਾਲ ਨਹੀਂ ਕਰਾਂਗੇ ਹਮੇਸ਼ਾ ਦੀ ਇੰਨੀ ਵੀ ਹੁਸ਼ਿਆਰ ਨਹੀਂ ਗਈ ਇਹ ਪੁਲਿਸ ਸਾਡੇ ਵੀ ਥੱਲੇ ਕੰਮ ਕਰਦੀ ਰਹੀ ਹੈ ਮੈਨੂੰ ਪਤਾ ਵੀ ਇਹ ਇਹ ਕਿੰਨੇ ਜੋਗੇ ਨੇ ਕਿੱਥੇ ਮਾਰ ਖਾਂਦੇ ਕਿੱਥੇ ਨਹੀਂ ਸਾਨੂੰ ਪੁਲਿਸ ਵਾਲੇ ਆਪਰਾਹ ਦੱਸ ਦਿੰਦੇ ਆ ਵੀ ਇਧਰੋਂ ਆ ਜਾਓ ਜੀ ਇਹ ਸਾਰੇ ਕਿਤੇ ਭਗਵੰਤ ਸਾਨ ਦੇ ਨਾਲ ਥੋੜੀ ਵੀ ਨਹੀਂ ਗੱਲ ਕੱਲ ਸ਼ਡੂਲ ਕਰਕੇ ਸਟੇਟਮੈਂਟ ਆਈ ਗਈ ਸੀ ਐਮ ਕੀ ਕਿ ਇਹ ਸਪੈਕੂਲੇਸ਼ਨ ਆ ਆਪੋਜੀਸ਼ਨ ਕੀ ਕੇਜਰੀਵਾਲ ਚਲਾਉਣਗੇ ਪੰਜਾਬ ਕੋ ਹਮ ਹੀ ਚਲਾਉਣਗੇ ਇੱਕ ਗੱਲ ਹੋਰ ਸੁਣ ਲਓ ਕੋਈ ਵੀ ਸੀਐਮ ਦੇਖੋ ਕਿੱਡਾ ਘਬਰਾਹਟ ਚਾ ਸੀਐਮ ਜਿਹੜਾ ਪਾਰਟੀ ਦਾ ਚੀਫ ਹੁੰਦਾ ਕੋਈ ਵੀ ਚੀਫ ਹੋਵੇ ਪਾਰਟੀ ਦਾ ਕਿਸੇ ਦਾ ਵੀ ਉਹ ਕਹਿੰਦਾ ਹੁੰਦਾ ਵੀ ਸਾਡਾ ਇਹ ਸੀਐਮ ਰਹੂਗਾ ਕਦੇ ਚੀਫ ਮਿਨਿਸਟਰ ਵੀ ਆਪ ਕਹਿੰਦਾ ਹੁੰਦਾ ਵੀ ਮੈਂ ਸੀਐਮ ਰਹੂਗਾ ਉਹ ਜੇ ਕੇਜਰੀਵਾਲ ਕਹੂਗਾ ਵੀ ਸਾਡਾ ਸੀਐਮ ਭਗਵੰਤ ਮਾਨ ਰਹੂਗਾ ਤਾਂ ਤਾਂ ਮੰਨਣ ਵਾਲੀ ਗੱਲ ਆ ਇਹ ਅਲੱਗ ਗੱਲ ਆ ਭਗਵੰਤ ਮਾਨ ਹੀ ਕਹਿ ਰਿਹਾ ਵੀ ਕੇਜਰੀਵਾਲ ਨਹੀਂ ਸੀਐਮ ਬਣੂਗਾ ਇਹ ਇਹ ਪਾਰਟੀ ਚੀਫ ਡਿਸਾਈਡ ਕਰੂਗਾ ਭਗਵੰਤ ਮਾਨ ਥੋੜੀ ਡਿਸਾਈਡ ਕਰੂਗਾ ਵੀ ਸੀਐਮ ਕੌਣ ਰਹੂਗਾ ਉਹ ਕੇਜਰੀਵਾਲ ਦੀ ਮੁੱਠੀ ਚਾਹੀਦੀ ਜਾਨ ਬਿੱਟੂ ਜੀ ਲੱਗਦਾ ਅੰਮ੍ਰਿਤ ਕੇਜਰੀਵਾਲ ਦਾ ਉਹ ਜਾਨ ਸੁਣ ਲਓ ਸੁਣ ਲਓ ਉਹਦਾ ਵੀ ਕੀ ਹਾਲ ਆ ਅੱਜ ਮੈਂ ਇਹ ਵੀ ਪੁੱਛਣ ਆਇਆ ਵੀ ਭਗਵੰਤ ਮਾਨ ਸਾਹਿਬ ਇੰਨੇ ਕਮਜ਼ੋਰ ਹੋ ਗਏ ਇੰਨੇ ਕਮਜ਼ੋਰ ਹੋ ਗਏ ਕਿ ਉਹ ਸੋਧਿਆ ਜ਼ੀਰਕਪੁਰ ਤੋਂ ਬੜਿਆ ਸਕੂਲ ਚੱਕਰਦਾ ਕਰਦਾ ਗੁਰਦਾਸਪੁਰ ਪਹੁੰਚ ਗਿਆ ਹਰ ਸਕੂਲ ਦੇ ਵਿੱਚ ਸੋਧਿਆ ਆ ਗਿਆ ਕਿਤੇ ਰਗਮ ਚੱਡਾ ਫਿਰਦਾ ਕਿਤੇ ਕੋਈ ਸਿੰਦਰ ਜੈਨ ਫਿਰ ਕਿਤੇ ਕੋਈ ਹੋਰ ਸਭ ਆਲੇ-ਦਾਲੇ ਜਿਹੜੇ ਨੇ ਉਹ ਦਿੱਲੀ ਦੇ ਆ ਕੇ ਬੰਦੇ ਹਰ ਮਹਿਕਮਾ ਠੇਕੇ ਤੇ ਦੇਤਾ ਇਸ ਬੰਦੇ ਨੇ ਹਰ ਮਹਿਕਮਾ ਪੀ ਡਬਲਯੂ ਡੀ ਕਿਸੇ ਕੋਲ ਆ ਇਰੀਗੇਸ਼ਨ ਕਿਸੇ ਕੋਲ ਆ ਐਜੂਕੇਸ਼ਨ ਕਿਸੇ ਕੋਲ ਸਾਰੇ ਉੱਥੇ ਦੇ ਬੰਦੇ ਉਰੇ ਆ ਕੇ ਸਾਮ ਚੁੱਕੇ ਨੇ ਸੈਕਰੀਟ ਇਹਨਾਂ ਦੇ ਪੱਲੇ ਕੁਛ ਨਹੀਂ ਆ ਸਿਰਫ ਇੱਕਾ ਕੋਠੀ ਆ ਜਿਵੇਂ ਉਹਦੇ ਕੋਲ ਸ਼ੀਸ਼ਮੈਲ ਰਹਿ ਗਿਆ ਸੀ ਇਹਨਾਂ ਕੋਲ ਵੀ ਆ ਕੋਠੀ ਆ ਦਰਵਾਜ਼ੇ ਬੰਦ ਕਰੀ ਅੰਦਰ ਬੈਠੇ ਆ ਮੇਰਾ ਕੰਮ ਸਿਰਫ ਪੰਜਾਬ ਦੇ ਲੋਕਾਂ ਨੂੰ ਇਹਨਾਂ ਦਿਖਾਉਣਾ ਸੀ ਵੀ ਇਹ ਥੋੜੇ ਮੂਰੇ ਹੀ ਮੀਡੀਆ ਮੂਰੇ ਹੀ ਬੋਲਦਾ ਏ ਸਿਰਫ ਉੱਥੇ ਗੱਲਾਂ ਚੁਟਕਲੇ ਸੁਣਾ ਸਕਦਾ ਜਦੋਂ ਸਾਹਮਣੇ ਆਮਨੇ ਦੀ ਗੱਲ ਆਉਂਦੀ ਮੈਨੂੰ ਮੈਂ ਤਾਂ ਸਿਰਫ ਐਫ ਆਈ ਆਰ ਮੈਂ ਇਹ ਨਹੀਂ ਆ ਸਕਦੇ ਇਹਨਾਂ ਦਾ ਡੀਜੀਪੀ ਸਾਹਿਬ ਆਜਣ ਇਹਨਾਂ ਦੇ ਹੋਰ ਅਫਸਰ ਆਜਣ ਮੈਨੂੰ ਇਹਦੀ ਇਨਕੁਆਇਰੀ ਮਾਰ ਕਰਨ ਦੀ ਜ਼ਿੰਮੇਵਾਰੀ ਦੇ ਦੇਣ ਵੀ ਅਸੀਂ ਆ ਜਿਹੜੇ ਕੇਸ ਝੂਠੇ ਕੀਤੇ ਆ ਅਸੀਂ ਇਹ ਇਨਕੁਆਇਰੀ ਮਾਰ ਕਰਦੇ ਆਂ ਮੈਂ ਇੱਥੇ ਬਾਦਲ ਸਿੰਘ ਵੀ ਸੀ ਜਨਮ ਆਏ ਤੇ ਮੈਂ ਇੱਥੇ ਆ ਕੇ ਬੈਠਾ ਸੀ ਦੋ ਦਿਨ ਤੇ ਬਾਦਲ ਸਾਹਿਬ ਤਿੰਨ ਵਾਰ ਆਉਂਦੇ ਸੀ ਦਿਨ ਚ ਪੁੱਛਣ ਤੇ ਡੀਜੀਪੀ ਸ੍ਰੇਸ਼ ਰੋੜਾ ਜੀ ਨੂੰ ਉਹਨਾਂ ਨੇ ਇਨਕਵਾਦੀ ਕਰਨ ਭੇਜਿਆ ਲਿਆਣੇ ਅੱਜ ਪਰਮਾਨੈਂਟ ਬੈਠ ਰਹੇ ਨੇ ਜਾਂ ਜਾ ਰਹੇ ਨਹੀਂ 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 ਮੇਰਾ ਮੈਂ ਕਿਉਂ ਬੈਠਾ ਮੈਂ ਤਾਂ ਸਿਰਫ ਭਜਾਉਣਾ ਸੀ ਭਜਾ ਲਿਆ ਮੈਂ ਤਾਂ ਸਿਰਫ ਦਿਖਾਉਣਾ ਸੀ ਵੀ ਇਹ ਭੱਜਦਾ ਦੇਖੋ ਕਿਵੇਂ ਆ ਇਹ ਗੱਲਾਂ ਐ ਬੈਠਣ ਦੀ ਗੱਲ ਕਿ ਇਹਦੇ ਇਹਦੇ ਮੂਰੇ ਬੈਠਾਂਗੇ ਇੱਕ ਇੱਕ ਭਗਾਉੜੇ ਦੇ ਜਿਹੜਾ ਦਿੱਲੀ ਵਾਲਿਆਂ ਨੂੰ ਵੇਚ ਚੁੱਕਿਆ ਪੰਜਾਬ ਉਹਦੇ ਮੂਰੇ ਮੈਂ ਬੈਠੂ ਮੈਂ ਤਾਂ ਸਿਰਫ ਇਹ ਦਿਖਾਉਣਾ ਸੀ ਵੀ ਇਹ ਲੋਕਾਂ ਮੂਰੇ ਗੱਲਾਂ ਹੈ ਲੋਕਾਂ ਨੂੰ ਡਰਾਉਣ ਜਿਹੜੇ ਮਾੜੇ ਵਰਕਰ ਨੇ ਬੀਜੇਪੀ ਦੇ ਉਹਨਾਂ ਨੂੰ ਜੇਲ੍ਹਾਂ ਧੱਕ ਸਕਦਾ ਇਹ ਮੇਰੇ ਤੇ ਵੀ ਨੇ ਐਂ ਪਰਚਾ ਕੀਤਾ ਸੀ ਜਦੋਂ ਉੱਥੇ ਲੁਧਿਆਣੇ ਮੈਨੂੰ ਵੀ ਭੇਜਿਆ ਸੀ ਜੇਲ੍ਹ 'ਚ ਜਦੋਂ ਇਲੈਕਸ਼ਨ ਤੋਂ ਪਹਿਲਾਂ ਇਹਦਾ ਇੰਨਾ ਕਾਇਰ ਬੰਦਾ ਮੇਰੇ ਬੱਚਿਆਂ ਤੇ ਮੇਰੇ ਪਰਿਵਾਰ ਨੂੰ ਇਲੈਕਸ਼ਨ ਤੋਂ ਇੱਕ ਦਿਨ ਨਾਮਿਨੇਸ਼ਨ ਤੋਂ ਪਹਿਲਾਂ ਬਾਹਰ ਕੱਢਿਆ ਤੇ 2 ਕਰੋੜ ਰੁਪਈਆ ਪਾਇਆ ਮੇਰੇ ਤੇ ਉਦੋਂ ਵੀ ਮੈਂ ਹਾਈ ਕੋਰਟ 'ਚ ਕੇਸ ਚੱਲ ਰਿਹਾ ਉਹ ਮੈਂ ਜਾਤੀ ਗੱਲਾਂ ਸਭ ਚੱਲ ਲੂੰਗਾ ਉਹ ਹਜੇ ਹੋਰ ਵੀ ਬਹੁਤ ਜੱਤੀ ਕੀਤੀਆਂ ਨੇ ਪਰਿਵਾਰਿਕ 10 ਤਰੀਕ ਤੋਂ ਬਾਅਦ ਉਹ ਮੈਂ ਤੁਹਾਨੂੰ ਦੱਸ ਨਹੀਂ ਰਿਹਾ ਹਜੇ ਮੈਂ ਇਹ ਤਾਂ ਗਲੌਂ ਰੱਖ ਰਿਹਾ ਜਿਹੜੇ ਮੇਰੇ ਵਰਕਰ ਜੇ ਮੇਰੇ ਵਰਕਰ ਤੇ ਹੀ ਧੱਕਾ ਹੋ ਗਿਆ ਤੇ ਕੱਲ ਨੂੰ ਮੈਂ ਉਹਨਾਂ ਨੂੰ ਕਿਸ ਤਰੀਕੇ ਨਾਲ ਉਹਨਾਂ ਨਾਲ ਉਹਨਾਂ ਦੇ ਸਾਹਮਣਾ ਕਰੂੰਗਾ ਜੇ ਮੇਰੇ ਬੀਜੇਪੀ ਦੇ ਵਰਕਰ ਜਾਂ ਮੇਰੇ ਦੋਸਤ ਉਹਨਾਂ ਦੇ ਕਾ ਕਰ ਗਈ ਪੰਜਾਬ ਸਰਕਾਰ ਤੇ ਮੈਂ ਉਹਨਾਂ ਦੇ ਮੂਹਰੇ ਖੜ ਕੇ ਕੱਲ ਨੂੰ ਉਹਨਾਂ ਨਾਲ ਨਾਕ ਨਾਕ ਲੜਾਂ ਸਕਦਾ ਉਹਨਾਂ ਨੂੰ ਇਹ ਪਤਾ ਹੋਵੇ ਸਾਡਾ ਲੀਡਰ ਸਾਡੇ ਪਿੱਛੇ ਖੜਾ ਦੇ ਉਹ ਖੜਾ ਮੈਂ ਡਟ ਕੇ ਹਮੇਸ਼ਾ ਖੜਾ ਜਿੰਨਾ ਮਰਜੀ ਤਸਿੱਦ ਕਰ ਲੈ ਮੂੰਹ ਤੋੜ ਜਵਾਬ ਆ ਜਿਹੜਾ ਉਹ ਲੋਕਾਂ ਦੀ ਤਾਕਤ ਨਾ ਦਵਾਂਗੇ ਫਿਰ ਮੈਂ ਬਾਰ ਬਾਰ ਕਹਿਣਾ ਵੀ ਸੀਐਮ ਪਗੋੜਾ ਅੱਜ ਬੰਦ ਕਰਕੇ ਦਰਵਾਜ਼ੇ ਜੇ ਦਰਵਾਜ਼ੇ ਜਿੱਦਣ ਤੋੜਨੇ ਹੋਣਗੇ ਨਾ ਉਸ ਦਿਨ ਵੀ ਆਵਾਂਗੇ ਹੂੰ ਅੰਦਰੋਂ ਵੀ ਕੱਢ ਲਾਂਗੇ ਉਹ ਕੋਈ ਗੱਲ ਨਹੀਂ ਕੀ ਤੇ ਜਦੋਂ ਲੋਕ ਲੋਕ ਬੰਦੇ ਆ ਨਾ ਸੱਤਾ ਪਰ ਬਰਕਰਾਰ ਹੁੰਦੀ ਆ ਰਾਸ਼ਟਰਪਤੀ ਬੜੇ ਬੜੇ ਜਿਹੜਿਆ ਲੋਕ ਕੱਢ ਦਿੰਦੇ ਆ ਤੇ ਇਸ ਕਰਕੇ ਅੱਜ ਤਾਂ ਸਿਰਫ মিডিਆ ਮੂਰੇ ਤੇ ਪੰਜਾਬ ਦੇ ਲੋਕਾਂ ਨੂੰ ਦਿਖਾਉਣਾ ਸੀ ਵੀ ਆਹ ਸੀਐਮ ਥੋੜਾ ਇਹ ਤਾਂ ਤੁਸੀਂ ਬਣਾਇਆ ਸੀ ਅੱਜ ਆ ਪਘੌੜਾ ਅੰਦਰ ਕੈਦ ਹੋਇਆ ਬੈਠਾ ਦਰਵਾਜ਼ੇ ਨਹੀਂ ਖੋਲ ਰਿਹਾ ਹੱਜੇ ਵੀ ਮੈਂ ਤਾਂ ਤਾਹੀ ਖੜਾ ਵੀ ਆ ਜਾਓ ਬੁਲਾ ਲਓ ਭਾਈ ਜੇ ਹਿੰਮਤ ਹੈ ਮੇਰੇ ਨਾਲ ਸਿੱਧੀ ਗੱਲ ਕਰ ਲੋ ਮੈਂ ਤਾਂ মিডিਆ ਮੂਰੇ ਵੀ ਨਹੀਂ ਕਹਿੰਦਾ ਬੀਤੂ ਸਾਹਿਬ ਲੋਕ ਸਭਾ ਦੇ ਵਿੱਚ ਤੁਸੀਂ ਇਕੱਠੇ ਰਹੇ ਹੋ ਤੁਹਾਡੇ ਦੋਸਤ ਵੀ ਰਹੇ ਨੇ ਭਗਵੰਤਪਾਲ ਸਾਹਿਬ ਤਾਂ ਬੜੇ ਚੰਗੇ ਲੋਕ ਸਭਾ ਦੇ ਤੁਸੀਂ ਇਕੱਠੇ ਕਾਫੀ ਨੇ ਦੇ ੱੱੱੱੱ ਦੇ ਤੱਥਾ ਵਾ ਦੇਖੋ ਭਈ ਮੇਰੀ ਦੋਸਤੀ ਕੀ ਕਰੂਗੀ ਜੇ ਮੇਰੇ ਵਰਕਰ ਤੇ ਪਰਚਾ ਹੋਊਗਾ ਫਿਰ ਮੇਰੀ ਦੋਸਤੀ ਮੈਂ ਉਹਨੂੰ ਰੱਖੂੰਗਾ ਜੇ ਮੈਂ ਆਪਣੇ ਵਰਕਰ ਨੂੰ ਦੇਖੂੰਗਾ ਇਸ ਕਰਕੇ 100 100 ਦੋਸਤੀਆਂ 100 ਚੀਜ਼ मिनिस्टर ਬਾਰੇ ਆਪਣੇ ਪਾਰਟੀ ਖਾਤਰ ਆਪਣੇ ਬੀਜੇਪੀ ਦੇ ਵਰਕਰਾਂ ਖਾਤਰ ਕੋਈ ਪਰਵਾਹ ਨਹੀਂ ਮੈਂ ਖੜਾ ਮੇਰੇ ਤੇ ਕਰਦੇ ਪਰਚੇ ਦਰਜ ਜਿਹੜੇ ਕਰਨੇ ਆ ਇਹ ਇਹ ਤਾਂ ਐਸਾ ਬੰਦਾ ਸਾਰੇ ਉਰੇ ਐਮਐਲਏ ਆ ਗਏ ਸੀ ਮੈਂ ਅੱਜ ਕੱਲਾ ਤਾਂ ਆਇਆ ਵੀ ਕੋਈ ਮੁੜ ਕੇ ਕਹੂਗਾ 144 ਲੱਗੀ ਸੀ ਜੀ ਉਰੇ ਇਹੋ ਐਸਾ ਵੀ ਆ ਕਿਉਂਕਿ ਐਸਐਸਪੀ ਨੂੰ ਮਗਰੋਂ ਟੈਲੀਫੋਨ ਕਰ ਦਿੰਦਾ ਵੀ ਉਰੇ 144 ਲੱਗੀ ਸੀ ਜੀ ਪਰਚੇ ਦਰਜ ਕਰੋ ਮੈਂ ਕੱਲਾ ਆਇਆ ਇਸ ਕਰਕੇ ਵੀ ਇਹ ਪੁਲਿਸ ਇਹ ਨਾ ਕਹਿ ਸਕੇ ਵੇ ਇੱਥੇ ਤਾਂ ਜੀ 144 ਪੰਜ ਬੰਦੇ ਆ ਨਹੀਂ ਸਕਦੇ ਇੱਕ ਬੰਦੇ ਨੂੰ ਕੌਣ ਰੋਕ ਸਕਦਾ ਲੀਗਲੀ ਇੱਕ ਬੰਦੇ ਨੂੰ ਕੌਣ ਸੜਕ ਤੇ ਜਾਣ ਨੂੰ ਕਿਸੇ ਨੂੰ ਰੋਕ ਸਕਦਾ ਕੋਟੀਆਂ ਘਰ ਨੇ ਸਾਰੇ ਤੇ ਮੈਂ